ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ, ਇਹਨੂੰ ਬ੍ਰੇਕਿੰਗ ਨਿਊਜ਼ ਹੀ ਕਹਿ ਸਕਦੇ ਹਾਂ ਕਿ ਥੋੜ੍ਹਾ ਸਮਾਂ ਪਹਿਲਾਂ ਹੀ ਇੱਕ ਨਿਊਜ਼ ਸਾਹਮਣੇ ਆਈ ਹੈ ਕਿ ਜਦੋਂ ਪਹਿਲਾਂ ਤਾਂ ਦੁੱਖ ਹੋਇਆ ਕਿ ਕਿਸੇ ਅਧਿਆਪਕ ਨੂੰ ਮੁਅੱਤਲ ਕਰ ਦਿੱਤਾ ਗਿਆ, ਉਹਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਜਦੋਂ ਗੱਲ ਥੱਲੇ ਨੀਚੇ ਪੜ੍ਹਿਆ ਕਿ ਇੱਕ ਅਧਿਆਪਕ ਜੋ ਕਿ ਸ਼੍ਰੀਮਤੀ ਕਮਲਜੀਤ ਕੌਰ ਹੈ, ETT ਅਧਿਆਪਕ ਹੈ, ਸਰਕਾਰੀ ਪ੍ਰਾਇਮਰੀ ਸਕੂਲ ਹੈ ਭੁਖੜੀ ਕਲਾਂ ਜਿਹੜਾ ਹੈਗਾ ਬਲਾਕ ਮੰਗਟ ਲੁਧਿਆਣਾ ਦੇ ਵਿੱਚੋਂ ਪ੍ਰਾਪਤ ਹੋਈ ਜਿਹੜੀ ਸੂਚਨਾ ਕਿ ਇਸ ਅਧਿਆਪਕਾ ਦੇ ਵਿਰੁੱਧ ਕੇਸ ਦਾਇਰ ਕੀਤਾ ਗਿਆ, ਕਿ ਕੇਸ ਸਾਹਮਣੇ ਆਇਆ, ਦੋਸ਼ ਲੱਗਿਆ ਕਿ ਇਸ ਅਧਿਆਪਕਾ ਵੱਲੋਂ ਸਕੂਲ ਦੇ ਵਿੱਚ ਜਾਦੂ ਟੂਣਾ ਕੀਤਾ ਗਿਆ ਅਤੇ ਸਿਗਰਟ ਨੋਸ਼ੀ ਭਾਵ ਆਪਣੀ ਜਿਵੇਂ ਕਹਿ ਦਈਏ ਵੀ ਉਹਦੇ ਵਿੱਚ ਸ਼ਿਕਾਇਤ ਦਰਜ ਹੋਈ ਹੈ ਕਿ ਉਹ ਸਿਗਰਟ ਨੋਸ਼ੀ ਵੀ ਕਰਦੀ ਹੈ। ਠੀਕ ਹੈ ਜੀ। ਅਤੇ ਦੋਸਤੋ, ਸੁਣ ਕੇ ਬੜਾ ਹੈਰਾਨ ਹੋਏ, ਦਿਲ ਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਿਆ ਵੀ ਅਧਿਆਪਕ ਦਾ ਰੁਤਬਾ ਇੱਕ ਬੜਾ ਵੱਡਾ ਜਿਹੜਾ ਰੁਤਬਾ ਮੰਨਿਆ ਜਾਂਦਾ। ਸੋ ਮੇਰੇ ਅੱਜ ਵੀਡੀਓ ਬਣਾਉਣ ਦਾ ਕੋਈ ਦੋਸਤੋ ਆਪਾਂ ਕੋਈ ਕਿਸੇ ਦੀ ਕਹਿ ਦਈਏ ਵੀ ਨਿੰਦਿਆ ਨਹੀਂ ਕਰ ਰਹੇ, ਇਹ ਤਾਂ ਰੱਬ ਜਾਣਦਾ ਜਾਂ ਉਹ ਮੈਡਮ ਕਮਲਜੀਤ ਕੌਰ ਜਾਣਦੇ ਆ ਵੀ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿ ਵਾਕਈ ਉਸਨੇ ਇਸ ਤਰ੍ਹਾਂ ਦਾ ਕੀਤਾ, ਪਰ ਕਿਉਂ ਕੀਤਾ, ਦੁੱਖ ਇਸ ਗੱਲ ਦਾ ਹੈ ਕਿ ਉਹ ਅਧਿਆਪਕਾਂ ਨੂੰ ਵੱਸ ਵਿੱਚ ਕਰਨਾ ਚਾਹੁੰਦੀ ਸੀ, ਬੱਚਿਆਂ ਨੂੰ ਵੱਸ ਵਿੱਚ ਕਰਨਾ ਚਾਹੁੰਦੀ ਸੀ, ਜਾਂ ਇਸ ਦੇ ਪਿੱਛੇ ਕੋਈ ਹੋਰ ਵੱਡੀ ਸਾਜ਼ਿਸ਼ ਸੀ ਜਾਂ ਕੋਈ ਹੋਰ ਗੱਲ ਸੀ। ਪਰ ਦੋਸਤੋ, ਅੱਜ ਮੈਂ ਇੱਕ ਸੁਨੇਹਾ ਇਸ ਵੀਡੀਓ ਦੇ ਜ਼ਰੀਏ ਦੇ ਰਿਹਾ, ਸਿਰਫ ਇਸ ਸੁਨੇਹਾ ਦੇਣ ਦੇ ਮਾਰੇ ਨਹੀਂ ਆਪਾਂ ਜਿਵੇਂ ਕਹਿ ਦਈਏ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਈਆਂ ਲਈ ਵੱਡਾ ਵੀਰ ਹੋ ਸਕਦਾ ਹੈ, ਕਈਆਂ ਲਈ ਛੋਟਾ, ਠੀਕ ਹੈ ਜੀ। ਸੋ ਜਿੰਨੇ ਵੀ ਭੈਣ ਭਰਾ ਇਹ ਵੀਡੀਓ ਦੇਖ ਰਹੇ ਹੈ, ਕਿਰਪਾ ਕਰਕੇ ਤੁਸੀਂ ਜ਼ਿੰਦਗੀ 'ਚ ਕਦੇ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ, ਖਾਸ ਕਰ ਅਧਿਆਪਕ ਵਰਗ ਨਾਲ ਜਾਂ ਜਿਹੜੇ ਸੰਬੰਧ ਰੱਖਦੇ ਆ, ਟੀਚਿੰਗ ਜਿਹੜੇ ਹੈਗੇ ਆ ਕਰਦੇ ਆ, ਹੈ ਨਾ, ਕਿਉਂਕਿ ਅਧਿਆਪਕ ਕਿੱਤਾ ਜਿਹੜਾ ਇੱਕ ਬਹੁਤ ਉੱਤਮ ਕਿੱਤਾ ਮੰਨਿਆ ਜਾਂਦਾ ਹੈ, ਇਸ ਨੂੰ ਸਭ ਤੋਂ ਜਿਹੜਾ ਉੱਚ ਦਰਜਾ ਮੰਨਿਆ ਜਾਂਦਾ, ਕਿਉਂਕਿ ਇੱਕ ਅਧਿਆਪਕ ਹੀ ਹੈ ਜਿਹੜਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਸ਼ਖਸੀਅਤਾਂ ਨੂੰ ਘੜਦਾ। ਸੋ ਜੇਕਰ ਦੋਸਤੋ ਤੁਹਾਡੇ 'ਚ ਕਾਬਲੀਅਤ ਹੈ, ਤੁਸੀਂ ਸੱਚੇ ਸੁੱਚੇ ਹੋ, ਤੁਸੀਂ ਇਮਾਨਦਾਰ ਹੋ, ਆਪਣੀ ਮਿਹਨਤ ਲਗਨ ਕਰਦੇ ਹੋ, ਤਾਂ ਤੁਹਾਨੂੰ ਜਾਦੂ ਟੂਣਿਆਂ ਦੀ ਲੋੜ ਨਹੀਂ, ਠੀਕ ਹੈ ਜੀ। ਹਰ ਇੱਕ ਬੱਚਾ ਚਾਹੇ ਉਹ ਕਿਸੇ ਵੀ ਕਲਾਸ ਦਾ ਹੈ, ਕਿਉਂਕਿ ਛੋਟੇ ਬੱਚੇ ਤਾਂ ਵੈਸੇ ਵੀ ਦੇਖੋ ਅਣਭੋਲ ਹੁੰਦੇ ਆ, ਹੈ ਨਾ, ਉਹ ਬੜਾ ਮੋਹ ਲੈਂਦੇ ਆ, ਅਤੇ ਤੁਹਾਨੂੰ ਮਤਲਬ ਇਸ ਤਰ੍ਹਾਂ ਦੇ ਜਾਦੂ ਟੂਣੇ ਕਰਨ ਦੀ ਲੋੜ ਨਹੀਂ। ਬੱਚੇ, ਅਧਿਆਪਕ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਮਾਪੇ ਵੀ ਤੁਹਾਡਾ ਜਿਹੜਾ ਉਹ ਸਤਿਕਾਰ ਅਤੇ ਮੋਹ ਕਰਦੇ ਆ। ਸਾਨੂੰ ਅੱਜ ਵੀ ਯਾਦ ਹੈ, ਅਸੀਂ ਅੱਜ ਵੀ ਉਹਨਾਂ ਅਧਿਆਪਕਾਂ ਦਾ ਬੜਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਪੜ੍ਹਾਇਆ, ਲਿਖਾਇਆ, ਸਮਝ ਦਿੱਤੀ, ਇਮਾਨਦਾਰੀ ਇੱਕ ਜਿਹੜੀ ਉੱਤਮ ਨੀਤੀ ਆਪਾਂ ਕਹਿੰਦੇ ਹਾਂ, ਹੈ ਨਾ, ਕਿਤਾਬਾਂ ਦੇ ਵਿੱਚ ਵੀ ਆ, ਥਾਂ ਥਾਂ ਮਾਟੋ ਲਿਖਿਆ ਹੁੰਦਾ, ਉਹ ਸਿਖਾਇਆ। ਸੋ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਅੱਜ ਆਪਣੇ 'ਤੇ ਵੀ ਮਾਣ ਹੁੰਦਾ ਅਤੇ ਉਹਨਾਂ ਅਧਿਆਪਕਾਂ 'ਤੇ ਵੀ ਮਾਣ ਹੁੰਦਾ ਕਿ ਉਹਨਾਂ ਨੇ ਸਾਨੂੰ ਕੁਛ ਚੰਗਾ ਸਿਖਾਇਆ।
ਕਿਉਂਕਿ ਤੁਹਾਡੇ ਵਿੱਚ ਕਾਬਲੀਅਤ ਹੈਗੀ ਆ ਤਾਂ ਤੁਸੀਂ ਪੂਰੀ ਦੁਨੀਆ ਜਿੱਤ ਸਕਦੇ ਹੋ, ਠੀਕ ਹੈ ਜੀ। ਸੋ ਇਸ ਕਰਕੇ ਜਿਹੜੇ ਹੁਣ ਭੈਣ ਭਰਾ ਨਵੇਂ ਅਧਿਆਪਕ ਬਣ ਰਹੇ ਨੇ, ਠੀਕ ਹੈ ਜੀ, ਜਾਂ ਬਣਨਗੇ, ਸੋ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਇਹੀ ਸੁਨੇਹਾ ਹੈ ਕਿ ਤੁਸੀਂ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਜਾਂ ਆਪਣੇ ਆਪ ਕੋਈ ਇਸ ਤਰ੍ਹਾਂ ਦਾ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਨਾ ਜਾਂ ਗਲਤ ਕਦਮ ਨਹੀਂ ਚੁੱਕਣਾ, ਜਿਹਦੇ ਕਰਕੇ ਤੁਹਾਨੂੰ, ਤੁਹਾਡੇ ਮਾਤਾ ਪਿਤਾ ਨੂੰ ਜਾਂ ਤੁਹਾਡੇ ਦੋਸਤ ਮਿੱਤਰਾਂ ਨੂੰ, ਤੁਹਾਡੇ ਚਾਹੁਣ ਵਾਲਿਆਂ ਨੂੰ, ਤੁਹਾਨੂੰ ਜਿਹੜਾ ਹੈਗਾ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ ਅਤੇ ਉਹਨਾਂ ਨੂੰ ਤੁਹਾਡੇ 'ਤੇ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਪ੍ਰਗਟ ਕੀਤਾ। ਠੀਕ ਦੋਸਤੋ, ਸੋ ਇੱਕ ਸੱਚੇ ਸੁੱਚੇ ਅਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਿਆ ਕਰੋ। ਇਸ ਤਰ੍ਹਾਂ ਦੇ ਦੋਸਤਾਂ ਮਿੱਤਰਾਂ ਤੋਂ, ਇਸ ਤਰ੍ਹਾਂ ਦੇ ਲੋਕਾਂ ਤੋਂ ਦੂਰੀ ਬਣਾ ਲਿਆ ਕਰੋ, ਕਿਉਂਕਿ ਆਪਾਂ ਨੂੰ ਪਤਾ ਦੇਖੋ, ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੈ ਉਹ ਬੰਦੇ ਦੀ ਅੱਖ ਵੀ ਪੜ੍ਹ ਲੈਂਦਾ ਅਤੇ ਉਹਦੇ ਹਾਵ ਭਾਵ ਵੀ ਪੜ੍ਹ ਲੈਂਦਾ। ਸੋ ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਮਿਲਦਾ ਤਾਂ ਉਹ ਤੋਂ ਦੂਰੀ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਲੱਕੜੀ ਸੰਗ ਲੋਹਾ ਜਿਹੜਾ ਤਰ ਜਾਂਦਾ। ਚੰਗੇ ਲੋਕਾਂ ਦੇ ਨਾਲ ਜਿਹੜੇ ਹੈਗੇ ਮਾੜੇ ਲੋਕ ਵੀ ਜਿਹੜੇ ਕਹਿੰਦੇ ਤਰ ਜਾਂਦੇ ਆ ਜਾਂ ਸੁਧਰ ਜਾਂਦੇ ਆ, ਅਤੇ ਇੱਕ ਮਾੜਾ ਪੂਰੇ ਪਿੰਡ ਨੂੰ ਲਾ ਲਓ ਜਾਂ ਪੂਰੇ ਸਮਾਜ ਨੂੰ ਕਲੰਕਿਤ ਕਰਦਾ। ਸੋ ਜ਼ਿਆਦਾ ਕੁਛ ਨਹੀਂ, ਠੀਕ ਹੈ ਜੀ, ਸਿਰਫ ਇੰਨੀ ਕੁ ਬੇਨਤੀ ਪ੍ਰਵਾਨ ਕਰ ਲੈਣਾ ਆਪਣਾ ਵੱਡਾ ਜਾਂ ਛੋਟਾ ਭਰਾ ਸਮਝ ਕੇ ਕਿ ਚੰਗਾ ਕਰਨਾ, ਕਿਉਂਕਿ ਜੇ ਤੁਸੀਂ ਚੰਗੇ ਹੋਵੋਗੇ ਤਾਂ ਪੂਰੀ ਦੁਨੀਆ ਤੁਹਾਡੇ ਲਈ ਚੰਗੀ ਹੋਊਗੀ। ਤੁਹਾਨੂੰ ਕਿਸੇ ਨੂੰ ਕੋਈ ਜਾਦੂ ਟੂਣਾ ਕਰਕੇ ਪਿੱਛੇ ਲਾਉਣ ਦੀ ਲੋੜ ਨਹੀਂ ਹੋਣੀ, ਲੋਕ ਤੁਹਾਡਾ ਆਪਣੇ ਆਪ ਸਤਿਕਾਰ ਕਰਨਗੇ, ਠੀਕ ਹੈ ਜੀ। ਸੋ ਇਸ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹ 'ਤੇ ਕਮੈਂਟ ਕਰਕੇ ਦੱਸੋ ਜੇਕਰ ਕਿਸੇ ਨੂੰ ਪਤਾ ਹੈ, ਕਿਉਂਕਿ ਲੁਧਿਆਣੇ ਏਰੀਏ ਦੇ ਹੋ ਸਕਦਾ ਵੀ ਇਹ ਕੀ ਗੱਲ ਵਾਕਈ ਸੱਚ ਹੈ ਕਿ ਜਾਦੂ ਟੂਣਾ ਹੋਇਆ ਸੀ ਜਾਂ ਕਿਸੇ ਹੋਰ ਕਾਰਨਾਂ ਕਰਕੇ, ਨਿੱਜੀ ਜਿਹੜੀ ਰੰਜਿਸ਼ ਕਰਕੇ ਉਸ ਮੈਡਮ ਨੂੰ ਇਹ 'ਤੇ ਦੋਸ਼ ਲਾਏ ਗਏ ਆ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।